ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਰੂਪੀ ਸਾਧ ਸੰਗਤ ਜੀ, ਇਹ ਸਤਿਗੁਰਾਂ ਦਾ ਪੰਡਾਲ ਹੈ, ਸਭ ਧਰਮਾਂ ਦਾ ਸਾਂਝਾ ਪੰਡਾਲ ਹੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਸਾਂਝੀ ਸੰਗਤ ਦਾ ਪੰਡਾਲ ਹੈ। ਸੋ ਦਾਸ ਨੇ ਜੈਕਾਰਾ ਲਗਾਇਆ ਹੈ, ਸਾਧ ਸੰਗਤ ਮਹਿਸੂਸ ਵੀ ਕਰੂਗੀ, ਲੇਕਿਨ ਸਤਿ ਸ਼੍ਰੀ ਅਕਾਲ ਦਾ ਮਤਲਬ ਪਰਮਾਤਮਾ ਸਦਾ ਹੀ ਸੱਚਾ ਹੈ। ਸੋ ਦਾਸ ਦੀ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਸਮੂਹ ਸਾਧ ਸੰਗਤ ਜੋ ਅੱਜ ਇਕੱਤਰ ਹੋਈ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਰਵਿਦਾਸੀਆ ਧਰਮ ਪ੍ਰਚਾਰ ਕਮੇਟੀ ਬਲਾਕ WADALA ਦੇ ਸਮੂਹ ਮੈਂਬਰਾਂ ਵੱਲੋਂ ਜੋ ਅੱਜ ਦਾ ਉਪ- ਉਦਮ ਕਰਦੇ ਹੋਏ ਸਤਿਗੁਰ ਇੱਕ ਸੌ ਅੱਠ ਸ਼੍ਰੀਮਾਨ ਨਿਰੰਜਨ ਦਾਸ ਮਹਾਰਾਜ ਜੀ, ਮੌਜੂਦਾ ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾਂ ਦੇ ਰਹਿਨਮਾਈ ਥੱਲੇ ਇਹ ਜੋ ਸਮਾਗਮ ਅੱਠਵਾਂ ਸੰਤ ਸੰਮੇਲਨ ਬਲਾਕ WADALA ਵੱਲੋਂ ਕਰਵਾਇਆ ਜਾ ਰਿਹਾ ਹੈ, ਸਮੂਹ ਸਾਧ ਸੰਗਤ ਨੂੰ ਅੱਜ ਦੇ ਇਸ ਖੁਸ਼ੀਆਂ ਭਰੇ ਸਮਾਗਮ ਦੀ ਬਹੁਤ ਬਹੁਤ ਵਧਾਈ ਹੈ। ਦਾਸ ਨੇ ਸਮੂਹ ਸੰਗਤ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਅਖਿਲ ਭਾਰਤੀਆ ਰਵਿਦਾਸੀਆ ਧਰਮ ਸੰਗਠਨ ਦੇ ਮੈਂਬਰ ਪੰਡਾਲ ਦੇ ਵਿੱਚ ਜਿੱਥੋਂ ਅਸੀਂ ਐਂਟਰ ਹੁੰਦੇ ਹਾਂ ਖੱਬੇ ਹੱਥ ਬੈਠੇ ਨੇ, ਉਹਨਾਂ ਦੇ ਕੋਲ ਅਸੀਂ ਆਪਣੀ ਧਾਰਮਿਕ ਰਜਿਸਟ੍ਰੇਸ਼ਨ ਕਰਾਉਣੀ ਹੈ ਕਿ ਅਸੀਂ ਕਿੰਨੀ ਸੰਗਤ ਨੇ ਆਪਣਾ ਧਰਮ ਗ੍ਰਹਿਣ ਕਰਕੇ ਰਜਿਸਟਰਡ ਕਰਵਾਇਆ ਹੈ। ਸੋ ਦਾਸ ਦੀ ਬੇਨਤੀ ਹੈ, ਪੰਡਾਲ ਦ- ਆਉਂਦੇ ਸਮੇਂ ਖੱਬੇ ਹੱਥ ਸਾਡੇ ਸਤਿਕਾਰਯੋਗ ਭਾਈ ਸਾਹਿਬ ਬੈਠੇ ਨੇ, ਉਹਨਾਂ ਕੋਲ ਆਪਣੀ ਰਜਿਸਟ੍ਰੇਸ਼ਨ ਕਰਾਓ, ਜਿਸ ਦੀ ਭੇਟਾ ਮਾਤਰ ਸੌ ਰੁਪਏ ਹੈ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਣੀ ਰਜਿਸਟ੍ਰੇਸ਼ਨ ਵੱਧ ਤੋਂ ਵੱਧ ਕਰਾਉਣ ਦੀ ਕੋਸ਼ਿਸ਼ ਕਰਨ ਜੀ। ਅਸੀਂ ਧੰਨਵਾਦੀ ਹਾਂ ਕਾਂਸ਼ੀ ਟੀਵੀ ਵਾਲਿਆਂ ਦੇ ਐਮਡੀ ਸਾਹਿਬ ਰਜਿੰਦਰ ਵੀਰ ਜੀ ਉਹਨਾਂ ਦਾ, ਜੋ ਅੱਜ ਦਾ ਪ੍ਰੋਗਰਾਮ ਲਾਈਵ ਦਿਖਾ ਰਹੇ ਨੇ। ਉਹਨਾਂ ਦੇ ਨਾਲ ਹੀ ਅਸੀਂ ਰਵਿਦਾਸੀਆ ਸੰਗਠਨ ਟੀਵੀ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ।
ਆਰ ਕੇ ਸਟੂਡੀਓ ਗੋਪਾਲ ਨਗਰ ਹੈਪੀ ਵੀਰ ਜੀ ਹੁਣਾਂ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ, ਜੋ ਲਾਈਵ ਦਿਖਾ ਰਹੇ ਨੇ ਤੇ ਅੱਜ ਦੇ ਇਸ ਪ੍ਰੋਗਰਾਮ ਦੀ ਰਿਕਾਰਡਿੰਗ ਕਰ ਰਹੇ ਨੇ। ਸੋ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਹੈ।